ਪਾਤਸ਼ਾਹ ਜੀ ਇਸ ਪਾਵਨ ਸ਼ਬਦ ਅੰਦਰ ਬਖਸ਼ਿਸ਼ ਕਰਦੇ ਨੇ। ਮਹੱਲਾ ਤੀਜਾ, ਤੀਜੇ ਪਾਤਸ਼ਾਹ ਦੀ ਉਚਾਰਨ ਕੀਤੀ ਹੋਈ ਬਾਣੀ। ਗੁਰੂ ਜਿਨ੍ਹਾਂ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇਨ। ਜਿਨ੍ਹਾਂ ਮਨੁੱਖਾਂ ਦਾ ਕਹਿੰਦੇ ਗੁਰੂ ਆਪ ਕਹਿੰਦੇ ਅਗਿਆਨੀ ਅੰਧਾ ਹੈ, ਉਹ ਵੀ ਕਹਿੰਦੇ ਸਿੱਖ ਵੀ ਕਹਿੰਦੇ ਅੰਨ੍ਹੇ ਕੰਮ ਭਾਵ ਮੰਦੇ ਕੰਮ ਹੀ ਕਰਦੇ ਨੇ। ਅੰਨ੍ਹੇ ਗੁਰੂ ਦੇ ਕਹਿੰਦੇ ਉਹ ਸਿੱਖ ਆਪਣੀ ਕਹਿੰਦੇ ਮਰਜ਼ੀ ਦੇ ਮਗਰ ਲੱਗਦੇ ਨੇ, ਸਦਾ ਹੀ ਕਹਿੰਦੇ ਝੂਠ ਬੋਲਦੇ ਨੇ। ਜਿਹੜੇ ਕੱਚਿਆਂ ਦੇ ਲੜ ਲੱਗ ਜਾਂਦੇ ਨੇ ਪਿਆਰੇ, ਝੂਠਿਆਂ ਦੇ ਪਿੱਛੇ ਲੱਗ ਕੇ, ਕੋਈ ਮਾੜੇ ਦਾ ਸੰਗ ਮਿਲ ਗਿਆ, ਝੂਠੇ ਦਾ ਸੰਗ ਮਿਲ ਗਿਆ, ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਪਰ ਜਿਹੜੇ ਸੱਚੇ ਗੁਰੂ ਦੇ ਕਹਿੰਦਾ ਚਰਨਾਂ ਨਾਲ ਜੁੜ ਜਾਂਦੇ ਨੇ, ਕੱਚਿਆਂ ਦੀ ਸੰਗ ਛੱਡ ਕੇ, ਕੱਚਿਆਂ ਦਾ ਸੰਗ ਛੱਡ ਕੇ ਕਹਿੰਦਾ ਜਿਹੜੇ ਪੱਕਿਆਂ ਦੇ ਨਾਲ ਜੁੜ ਜਾਂਦੇ ਨੇ, ਉਹਨਾਂ ਨੂੰ ਗੁਰੂ ਪਾਰ ਲੰਘਾ ਦਿੰਦਾ ਗਾ। ਪਰ ਜਿਹੜੇ ਕੱਚਿਆਂ ਦੇ ਨਾਲ ਜੁੜ ਗਏ, ਸੰਗ ਕਰ ਲਿਆ, ਉਹ ਡੁੱਬ ਜਾਂਦੇ ਨੇ ਕਿੱਥੇ ਸੰਸਾਰ ਸਮੁੰਦਰ ਦੇ ਵਿੱਚ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਕਹਿੰਦੇ ਸਾਨੂੰ ਪੱਕਿਆਂ ਦਾ ਸੰਗ ਮਿਲਿਆ ਗੁਰੂ ਅੰਗਦ ਦੇਵ ਜੀ ਦਾ, ਡੋਬਿਆ ਨਹੀਂ, ਉਹਨਾਂ ਨੇ ਤਾਰ ਦਿੱਤਾ। ਕਿਸੇ ਗੁਰੂ ਦੇ ਪਿਆਰਾਂ ਦਾ ਪਿਆਰੇ ਕੋਲ ਨਾਲ ਸੰਗ ਮਿਲ ਜੇ, ਉਸ ਮਾਲਕ ਨਾਲ ਪਰਮਾਤਮਾ ਦੇ ਨਾਲ ਮੇਲ ਕਰਾ ਦਿੰਦਾ ਗਾ। ਪਰ ਜੇ ਕਿਸੇ ਮਾੜੇ ਦੀ ਸੰਗਤ ਮਿਲ ਗਈ, ਕਿਸੇ ਵਸਾਈ ਦੀ ਸੰਗਤ ਮਿਲ ਗਈ, ਜਿਹੜੀ ਕੁਸੰਗਤ ਆ ਕਹਿੰਦਾ ਉਹ ਡੋਬ ਦਿੰਦੀ ਆ, ਸਤ ਸੰਗ ਤਾਰ ਦਿੰਦੀ ਆ। ਤੇ ਸਤਿਗੁਰੂ ਦੇ ਚਰਨਾਂ ਦੇ ਨਾਲ ਕਹਿੰਦਾ ਜਿਹੜੇ ਜੁੜ ਜਾਂਦੇ ਨੇ, ਫਿਰ ਉਹਨਾਂ ਦਾ ਜੀਵਨ ਬਦਲ ਜਾਂਦਾ। ਆਪਾਂ ਆਮ ਵੇਖਦੇ ਹਾਂ, ਵੇਖੋ ਕਥਾ ਕਹਾਣੀਆਂ ਪੜ੍ਹਦੇ ਆਂਗੇ, ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦੇ ਨਾਲ ਕਨਾ ਸੁਰਤ ਜੋੜ ਲਈ, ਮਨ ਜੋੜ ਲਿਆ, ਉਹਨਾਂ ਦਾ ਜੀਵਨ ਬਦਲ ਗਿਆ। ਤੇ ਗੁਰੂ ਸਤਿਗੁਰੂ ਜੀ ਬਦਲਦੇ ਵੀ ਨੇ ਪਿਆਰੇ। ਜਿਹੜੇ ਜਿਹੜੇ ਵੀ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਏ, ਦਰ ਤੇ ਆਏ। ਇੱਕ ਵਾਰੀ ਕਹਿੰਦੇ ਕੋਈ ਸਰਦਾਰ ਬੰਦਾ ਸੀ, ਗੱਡੀ ਦੇ ਵਿੱਚ ਜਾ ਰਿਹਾ ਸੀ ਕਿਤੇ ਸ਼ਹਿਰ ਵਿੱਚ ਦੀ।
ਜਦੋਂ ਬਾਜ਼ਾਰ ਦੇ ਵਿੱਚ ਦੀ ਕਹਿੰਦੇ ਸ਼ਹਿਰ ਦੇ ਵਿੱਚ ਦੀ ਲੰਘਦਾ ਹੋਇਆ, ਬੱਤੀ ਆ ਗਈ ਮੂਹਰੇ, ਕਹਿੰਦੇ ਬੱਤੀਆਂ ਲੱਗ ਗਈਆਂ, ਉਹਨੇ ਗੱਡੀ ਰੋਕ ਲਈ, ਕਿਉਂਕਿ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਬੱਤੀਆਂ ਲੱਗਦੀਆਂ ਨੇ ਜਿੱਥੇ ਚੌਂਕ ਹੁੰਦੇ ਨੇ, ਉਸ ਬੱਤੀ ਦੇ ਸਹਾਰੇ ਦੇ ਨਾਲ ਵੇਖੋ ਲੰਘਣਾ ਪੈਂਦਾ ਹੈਗਾ। ਜਦੋਂ ਬੱਤੀ ਕਹਿੰਦੇ ਲਾਲ ਬੱਤੀ ਹੋਈ ਤੇ ਉਹਨੇ ਗੱਡੀ ਖੜਾਈ। ਸਰਦਾਰ ਗੱਡੀ ਦੇ ਵਿੱਚ ਬੈਠਾ ਗਾ, ਬਾਣੀ ਪੜ੍ਹਨ ਵਾਲਾ ਗਾ, ਗੁਰੂ ਨੂੰ ਮੰਨਣ ਵਾਲਾ ਗਾ, ਨਿਤਨੇਮੀ ਆਗਾ, ਗੁਰੂ ਘਰ ਜਾਂਦਾ, ਸੇਵਾ ਕਰਦਾ। ਜਦੋਂ ਕਹਿੰਦੇ ਚੌਂਕ ਦੇ ਵਿੱਚ ਗੱਡੀ ਖੜੀ ਹੈ ਤੇ ਗੱਡੀ ਦੇ ਵਿੱਚ ਬੈਠਾ ਉਹਦਾ ਪਰਿਵਾਰ ਵੀ ਬੈਠਾ ਗਾ। ਕਹਿੰਦੇ ਛੋਟੇ ਛੋਟੇ ਬੱਚੇ ਦੋ ਆਏ, ਛੋਟੇ ਛੋਟੇ ਨੇ ਬੱਚੇ, ਕੋਈ ਬਹੁਤੀ ਉਮਰ ਨਹੀਂ ਹੈ। ਕਹਿੰਦੇ ਗੱਡੀ ਦੇ ਕੋਲ ਆਏ। ਵੇਖੋ ਆਪਾਂ ਆਮ ਵੇਖਦੇ ਹਾਂ ਪਿਆਰੋ, ਜਦੋਂ ਗੱਡੀਆਂ ਚੌਂਕ ਦੇ ਵਿੱਚ ਰੁਕਦੀਆਂ ਨੇ ਕਿ ਨਾ ਕੋਈ ਭਿਖਾਰੀ ਹੁੰਦੇ ਨੇ, ਗਰੀਬ ਹੁੰਦੇ ਨੇ ਬੱਚੇ, ਉਹ ਗੱਡੀਆਂ 'ਤੇ ਕੱਪੜਾ ਮਾਰਦੇ ਨੇ, ਸ਼ੀਸ਼ੇ 'ਤੇ ਕੱਪੜਾ ਮਾਰਤਾ, ਗੱਡੀ 'ਤੇ ਕੱਪੜਾ ਮਾਰਤਾ, ਫਿਰ ਹੱਥ ਕਰਦੇ ਨੇ ਵੀ ਸਾਨੂੰ ਕੁਛ ਦੇ ਦਿਓ। ਕਿਤੇ ਗੌਰ ਕਰਿਓ ਚੀਜ਼ਾਂ ਦੀ। ਜਦੋਂ ਸਰਦਾਰ ਦੀ ਗੱਡੀ 'ਤੇ ਕਹਿੰਦਾ ਕੱਪੜਾ ਮਾਰਿਆ ਬੱਚਿਆਂ ਨੇ, ਕੱਪੜਾ ਮਾਰ ਕੇ ਸ਼ੀਸ਼ੇ 'ਤੇ ਹੱਥ ਕੀਤਾ, ਸ਼ੀਸ਼ਾ ਖੜਕਾਇਆ ਕਿ ਸਰਦਾਰ ਜੀ ਕੁਝ ਦੇ ਦਿਓ। ਜਦੋਂ ਸਰਦਾਰ ਦੀ ਉਹਨਾਂ ਬੱਚਿਆਂ 'ਤੇ ਨਿਗਾਹ ਗਈ ਪਿਆਰਿਓ, ਦੋਨੇ ਬੱਚਿਆਂ 'ਤੇ, ਇਹਨੇ ਸ਼ੀਸ਼ਾ ਖੋਲ੍ਹਿਆ ਤੇ ਕੋਲੇ ਬੁਲਾਏ, ਕਹਿੰਦਾ ਬੇਟਾ ਤੁਸੀਂ ਪੜ੍ਹਦੇ ਹੋ? ਤੁਸੀਂ ਪੜ੍ਹਦੇ ਨਹੀਂ, ਕੀ ਕੰਮ ਕਰਦੇ ਹੋ? ਤੁਹਾਡੇ ਮਾਤਾ ਪਿਤਾ ਕਿੱਥੇ ਨੇ? ਕਹਿੰਦੇ ਜਦੋਂ ਕੋਲੇ ਬੁਲਾਇਆ ਕਿ ਨਾ ਦੋਨੇ ਬੱਚੇ ਆਏ, ਕਹਿੰਦੇ ਸਰਦਾਰ ਜੀ ਸਾਡੇ ਕਰਮਾਂ ਵਿੱਚ ਪੜ੍ਹਾਈ ਕਿੱਥੇ ਹੈਗੀ, ਸਾਡੇ ਕਰਮਾਂ ਦੇ ਵਿੱਚ ਪੜ੍ਹਾਈ ਨਹੀਂ, ਸਾਡੇ ਕਰਮਾਂ ਵਿੱਚ ਤਾਂ ਭੀਖ ਮੰਗਣੀ ਆ। ਤੁਹਾਡੇ ਮਾਤਾ ਪਿਤਾ ਕਿੱਥੇ ਆ, ਤੁਸੀਂ ਰਹਿੰਦੇ ਕਿੱਥੇ ਹੋ? ਸਰਦਾਰ ਪੁੱਛਦਾ ਗਾ। ਕਹਿੰਦੇ ਜੀ ਮਾਤਾ ਪਿਤਾ ਛੋਟੇ ਹੁੰਦੇ ਪਤਾ ਨਹੀਂ ਛੱਡ ਕੇ ਚਲੇ ਗਏ, ਪਤਾ ਨਹੀਂ ਦੁਨੀਆ ਤੋਂ ਚਲੇ ਗਏ, ਪਤਾ ਨਹੀਂ ਕੋਈ। ਅਸੀਂ ਦੋਨੇ ਭਾਈ ਹਾਂ, ਆਹ ਪੁਲ ਦੇ ਥੱਲੇ ਰਹਿੰਦੇ ਹਾਂ, ਬਸ ਰਾਤ ਗੁਜ਼ਾਰ ਲੈਂਦੇ ਹਾਂ, ਕੋਈ ਦੇ ਜਾਂਦਾ ਖਾ ਲੈਂਦੇ ਹਾਂ। ਨਾ ਸਾਡੇ ਮਾਂ ਗੀ, ਨਾ ਸਾਡੇ ਪਿਤਾ ਗਾ, ਤੇ ਨਾ ਸਾਡੇ ਕੋਲੇ ਘਰ ਆਗਾ। ਪੁਲ ਦੇ ਥੱਲੇ ਰਹਿੰਦੇ ਹਾਂ, ਰਾਤ ਕੱਟ ਲੈਂਦੇ ਹਾਂ, ਕੋਈ ਦੇ ਜਾਂਦਾ ਰਾਹੀ ਫਾਂਦੇ ਕੁਝ ਛਕ ਲੈਂਦੇ ਹਾਂ, ਗੱਡੀਆਂ 'ਤੇ ਕੱਪੜਾ ਮਾਰ ਕੇ ਕੋਈ 10-5 ਰੁਪਏ ਦੇ ਤੇ ਖਾ ਲੈਂਦੇ ਹਾਂ, ਬਸ ਐਂ ਟਾਈਮ ਪਾਸ ਕਰਦੇ ਹਾਂ।
ਸਰਦਾਰ ਨੂੰ ਦਇਆ ਆ ਗਈ ਪਿਆਰੇ, ਕਹਿੰਦਾ ਆਓ ਮੇਰੇ ਨਾਲ ਗੱਡੀ 'ਚ ਬੈਠੋ। ਸਰਦਾਰ ਕਹਿਣ ਲੱਗਿਆ। ਇੱਕ ਬੱਚਾ ਸਿਆਣਾ ਸੀ, ਉਹ ਗੱਡੀ ਦੇ ਵਿੱਚ ਬੈਠਣ ਲੱਗੇ ਤੇ ਜਿਹੜਾ ਦੂਸਰਾ ਸੀ ਛੋਟਾ ਸੀ ਭੱਜ ਗਿਆ ਡਰਦਾ, ਉਹ ਦੂਰ ਚਲਿਆ ਗਿਆ ਡਰਦਾ ਵੀ ਪਤਾ ਨਹੀਂ ਕੀ ਕਵੇਗਾ, ਗੱਡੀ ਵਿੱਚ ਕਿੱਥੇ ਲੈ ਕੇ ਜਾਵੇਗਾ। ਉਹ ਭੱਜ ਗਿਆ। ਜਿਹੜਾ ਵੱਡਾ ਸੀ ਉਹ ਸਰਦਾਰ ਦੇ ਨਾਲ ਗੱਡੀ 'ਚ ਬਹਿ ਗਿਆ। ਗੱਡੀ 'ਚ ਬਿਠਾ ਕੇ ਕਹਿੰਦੇ ਰਸਤੇ ਦੇ ਵਿੱਚ ਕਹਿੰਦੇ ਉਹਨੂੰ ਕੱਪੜੇ ਨਵੇਂ ਦਵਾਏ, ਉਹਨੂੰ ਰੋਟੀ ਖਵਾਈ। ਕਹਿੰਦਾ ਵੀ ਆ ਤੈਨੂੰ ਮੈਂ ਕਹਿੰਦਾ ਇੱਕ ਸਥਾਨ 'ਤੇ ਛੱਡ ਕੇ ਆਵਾਂਗਾ, ਤੈਨੂੰ ਭੀਖ ਨਹੀਂ ਮੰਗਣੀ ਪੈਣੀ। ਸਰਦਾਰ ਕਹਿੰਦਾ ਗਾ, ਗੱਡੀ ਵਿੱਚ ਬੈਠਾ ਉਹਨੂੰ ਗੱਲਾਂ ਸੁਣਾਉਂਦਾ, ਕਿਹਦੀਆਂ? ਚੌਥੇ ਪਾਤਸ਼ਾਹ ਗੁਰੂ ਰਾਮਦਾਸ ਦੀਆਂ। ਕਹਿੰਦਾ ਆ ਬੇਟਾ ਮੈਂ ਤੈਨੂੰ ਕਹਿੰਦਾ ਇੱਕ ਸਥਾਨ 'ਤੇ ਇੱਕ ਦਰ 'ਤੇ ਛੱਡ ਕੇ ਆਵਾਂਗਾ, ਜਿਹੜਾ ਉਹ ਦਰ 'ਤੇ ਇੱਕ ਨਾ ਸੇਵਾ ਕਰ ਲੈਂਦਾ ਗਾ ਉਹਨੂੰ ਕਦੇ ਭੀਖ ਨਹੀਂ ਮੰਗਣੀ ਪੈਂਦੀ। ਗੱਡੀ ਦੇ ਵਿੱਚ ਬਿਠਾਇਆ ਹੋਇਆ, ਨਾਲੇ ਸੱਚੇ ਪਾਤਸ਼ਾਹ ਦੀਆਂ ਗੱਲਾਂ ਸੁਣਾਈ ਜਾ ਰਿਹਾ। ਕਿਉਂ? ਜਦੋਂ ਕਿਤੇ ਸੋਢੀ ਸੁਲਤਾਨ ਪਿਤਾ ਦਾ ਪਿਆਰਿਓ ਇਤਿਹਾਸ ਪੜ੍ਹਦੇ ਹਾਂ ਕਿ ਨਾ, ਉਹਨਾਂ ਦੇ ਜੀਵਨ ਵਿੱਚੋਂ ਘਟਨਾਵਾਂ ਪੜ੍ਹਦੇ ਹਾਂ। ਸੋਢੇ ਸੀ ਕਿ ਨਾ ਸੱਚੇ ਪਾਤਸ਼ਾਹ ਜੀ। ਭਾਈ ਜੇਠੇ ਦੇ ਮਾਂ ਚਲੀ ਗਈ ਤੇ ਪਿਤਾ ਚਲੇ ਗਏ ਸੀ, ਵੇਖੋ ਨਾਨੀ ਨੇ ਪਾਲਿਆ ਸੀ। ਕਹਿੰਦਾ ਵੀ ਜਿਹੜਾ ਉਹਨਾਂ ਦੇ ਚਰਨਾਂ ਵਿੱਚ ਵਗ ਜਾਂਦਾ ਕੰਨਾ, ਉਹਨਾਂ ਨੂੰ ਭੀਖ ਨਹੀਂ ਮੰਗਣੀ ਪੈਂਦੀ, ਉੱਥੋਂ ਰੋਟੀ ਵੀ ਮਿਲਦੀ ਹੈ, ਉੱਥੋਂ ਕੱਪੜਾ ਵੀ ਮਿਲਦਾ ਗਾ, ਉੱਥੇ ਰਹਿਣ ਨੂੰ ਕਮਰਾ ਵੀ ਮਿਲਦਾ ਗਾ। ਮੈਂ ਤੈਨੂੰ ਇਸੇ ਦਰ 'ਤੇ ਛੱਡ ਕੇ ਆਵਾਂਗਾ, ਤੈਨੂੰ ਕਦੇ ਵੀ ਜ਼ਿੰਦਗੀ ਵਿੱਚ ਭੀਖ ਨਹੀਂ ਮੰਗਣੀ ਪੈਣੀ, ਇਹ ਮੈਂ ਤੇਰੇ ਨਾਲ ਵਾਅਦਾ ਕਰਦਾ। ਤੇ ਬੱਚਾ ਬੈਠ ਗਿਆ, ਅੱਗੇ ਜਾ ਰਿਹਾ ਗਾ। ਰਸਤੇ ਵਿੱਚ ਗੱਡੀ ਰੋਕੀ, ਹੋਟਲ 'ਤੇ ਰੋਟੀ ਖਵਾਈ, ਕੱਪੜੇ ਪਵਾ ਦਿੱਤੇ ਚੰਗੇ ਉਹਦੇ। ਕਹਿੰਦੇ ਹੌਲੀ ਹੌਲੀ ਕਹਿੰਦੇ ਉਹਨੂੰ ਗੁਰੂ ਕੀ ਨਗਰੀ ਸ੍ਰੀ ਹਰਿਮੰਦਰ ਸਾਹਿਬ ਗਿਆ। ਕਹਿੰਦੇ ਉਹਨੂੰ ਲੰਗਰ ਦੇ ਕੋਲ ਛੱਡ ਦਿੱਤਾ। ਕਹਿੰਦੇ ਬੇਟਾ ਤੂੰ ਇੱਥੇ ਲੰਗਰ ਛਕ, ਆਹ ਲੰਗਰ ਆ, ਇੱਥੇ ਰਿਹਾ ਕਰ, ਇੱਥੇ ਲੰਗਰ ਛਕੀਂ, ਇੱਥੇ ਸੇਵਾ ਕਰੀਂ, ਤੈਨੂੰ ਭੀਖ ਨਹੀਂ ਮੰਗਣੀ ਪੈਣੀ। ਉਹ ਛੱਡ ਕੇ ਸਰਦਾਰ ਚਲਿਆ ਗਿਆ ਅੱਗੇ। ਕਹਿੰਦੇ ਜਦੋਂ ਲੰਗਰ ਦੇ ਵੱਲ ਗਿਆ ਕਿ ਨਾ ਉਹ ਬੱਚਾ, ਹੁਣ ਭੀੜ ਬਹੁਤ ਆ ਗਈ। ਲੰਗਰ ਦੇ ਵੱਲ ਗਿਆ, ਸੇਵਾਦਾਰ ਕਹਿੰਦੇ ਲੰਗਰ ਦੀ ਸਫਾਈ ਕਰ ਰਹੇ ਨੇ ਤੇ ਲਾਈਨ ਬਹੁਤ ਵੱਡੀ ਲੱਗੀ ਪਈ ਆ, ਲਾਈਨ ਦੇ ਵਿੱਚ ਖੜ੍ਹ ਗਿਆ ਜਾ ਕੇ। ਜਦੋਂ ਲਾਈਨ ਦੇ ਵਿੱਚ ਲੱਗਿਆ ਕਨਾ, ਜਦੋਂ ਰੱਸੀ ਪਰਾਂ ਕੀਤੀ ਤੇ ਲੰਗਰ ਦੇ ਅੰਦਰ ਕਹਿੰਦੇ ਸੰਗਤ ਚਲੀ ਗਈ, ਪੰਗਤਾਂ ਵਿੱਚ ਬੈਠ ਗਈ ਤੱਪੜਾਂ ਦੇ ਉੱਪਰ, ਤੇ ਨਾਲ ਹੀ ਕਹਿੰਦਾ ਬੱਚਾ ਵੀ ਬੈਠ ਗਿਆ ਤੱਪੜ ਦੇ ਉੱਪਰ। ਉਹ ਵੇਖੀ ਜਾਂਦਾ ਵੀ ਪਹਿਲੀ ਵਾਰੀ ਮੈਂ ਇੱਥੇ ਸਥਾਨ ਤੇ ਆਇਆ, ਇਹ ਚੀਜ਼ ਕੀ ਹੋਈ? ਉਹਨੇ ਵੇਖਿਆ ਨਹੀਂ ਜ਼ਿੰਦਗੀ ਦੇ ਵਿੱਚ ਕਦੇ ਵੀ। ਵੇਖੀ ਜਾ ਰਿਹਾ ਇੰਨਾ ਇਕੱਠ। ਜਦੋਂ ਕਹਿੰਦੇ ਲੰਗਰ ਦੇ ਵਿੱਚ ਤੱਪੜ ਦੇ ਉੱਪਰ ਬੈਠ ਗਿਆ, ਚੌਂਕੜਾ ਮਾਰਿਆ, ਜਿਵੇਂ ਦੂਜੇ ਬੈਠੀ ਹੈ ਸੰਗਤ ਉਵੇਂ ਬੈਠ ਗਿਆ। ਇਹਦੇ ਕੋਲੇ ਕਹਿੰਦੇ ਇੱਕ ਥਾਲ ਆਇਆ, ਇਹਦੇ ਹੱਥ ਵਿੱਚ ਥਾਲ ਫੜਾ ਦਿੱਤਾ, ਚਮਚਾ ਫੜਾਇਆ, ਗਲਾਸ ਫੜਾਇਆ, ਬਾਟੀ ਫੜਾਈ। ਇਹਨੇ ਸੋਚਿਆ, ਮਨਾ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਮੇਰੇ ਹੱਥ 'ਚ ਥਾਲ ਆਇਆਗਾ, ਗਲਾਸ ਆਇਆ, ਪਹਿਲੀ ਵਾਰੀ। ਮੈਂ ਤਾਂ ਭੀਖ ਹੀ ਮੰਗਦਾ ਰਹਿੰਦਾ ਸੀ। ਪਿਆਰਿਓ, ਕਦੇ ਸੋਚਿਆ ਕਰੋ, ਆਪਾਂ ਰੋਜ਼ ਇਹ ਬਚਨ ਕਰਦੇ ਹਾਂ ਰੋਜ਼ ਵੀ ਜਿਹਨੂੰ ਰੱਬ ਨੇ ਕਹਿੰਦਾ ਬਹੁਤ ਦਾਤਾਂ ਦਿੱਤੀਆਂ ਨੇ, ਸ਼ੁਕਰਾਨਾ ਕਰਿਆ ਕਰੋ। ਉਹ ਬੱਚਾ ਸੋਚਦਾ, ਮਨ ਵਿੱਚ ਕਹਿੰਦਾ, ਮਨਾ ਅੱਜ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਹੱਥ ਵਿੱਚ ਥਾਲ ਆਇਆ, ਕਦੇ ਕਿਸੇ ਨੇ ਅੱਜ ਤੱਕ ਹੱਥ ਵਿੱਚ ਥਾਲ ਨਹੀਂ ਫੜਾਇਆ। ਲੰਗਰ ਵਿੱਚ ਬੈਠਾ, ਥਾਲ ਰੱਖਿਆ ਸੇਵਾਦਾਰਾਂ ਨੇ, ਸਬਜ਼ੀ ਪਾਈ, ਖੀਰ ਪਾਈ, ਚੌਲ ਪਾਏ, ਵੇਖੀ ਜਾਂਦਾ। ਕਹਿੰਦੇ ਫਿਰ ਸੇਵਾਦਾਰਾਂ ਨੇ 5-7 ਮਿੰਟ, 2-3 ਮਿੰਟ ਕਹਿੰਦੇ ਉੱਚੀ ਉੱਚੀ ਸਤਨਾਮ ਦਾ ਜਾਪ ਕੀਤਾ। ਜਦੋਂ ਕਹਿੰਦੇ ਉੱਚੀ ਉੱਚੀ ਕਹਿੰਦੇ ਸੇਵਾਦਾਰਾਂ ਨੇ ਸਤਨਾਮ ਦਾ ਕਹਿੰਦੇ ਜਾਪ ਕੀਤਾ, ਕਹਿੰਦੇ ਜਿਵੇਂ ਸੰਗਤ ਬੋਲੀ ਜਾ ਰਹੀ ਆ, ਇਹ ਬੱਚਾ ਵੀ ਕਹਿੰਦੇ ਪਹਿਲੀ ਵਾਰੀ ਇਹਨੇ ਆਪਣੇ ਮੁਖ ਦੇ ਵਿੱਚੋਂ ਸਤਨਾਮ ਕਿਹਾ। ਸੋਚਦਾ ਮਨਾ ਪਹਿਲੀ ਵਾਰੀ ਇਹ ਕੀ ਜਪ ਰਹੇ ਨੇ, ਕੀ ਬੋਲ ਰਹੇ ਨੇ। ਉਸ ਭਿਖਾਰੀ ਬੱਚੇ ਨੇ ਪਹਿਲੀ ਵਾਰੀ ਆਪਣੇ ਮੂੰਹ ਦੇ ਵਿੱਚੋਂ ਜ਼ਬਾਨ ਨਾਲ ਸੰਗਤ ਦੇ ਪਿੱਛੇ ਪਿੱਛੇ ਬੋਲੀ ਜਾ ਰਹੇ ਆ, ਸਤਨਾਮ ਵਾਹਿਗੁਰੂ ਉੱਚੀ ਉੱਚੀ ਜਪਦੇ ਨੇ। ਜਪੀ ਗਿਆ ਤੇ ਫਤਿਹ ਬੁਲਾਈ ਤੇ ਨਾਲ ਫਤਿਹ ਬੋਲੇ। ਜਦੋਂ ਕਹਿੰਦੇ ਸੇਵਾਦਾਰ ਕਹਿੰਦੇ ਭਾਈ ਲੰਗਰ ਛਕੋ, ਸੰਗਤ ਨੇ ਕਹਿੰਦੇ ਲੰਗਰ ਛਕਣਾ ਸ਼ੁਰੂ ਕਰ ਦਿੱਤਾ। ਛਕਦਾ ਗਿਆ, ਛਕ ਲਿਆ, ਪੇਟ ਭਰ ਲਿਆ, ਆਨੰਦ ਆ ਗਿਆ, ਤ੍ਰਿਪਤ ਹੋ ਗਿਆ।
ਲੰਗਰ ਛਕ ਕੇ ਕਹਿੰਦੇ ਜਦੋਂ ਬਾਹਰ ਬਰਤਨ ਲੈ ਕੇ ਆਇਆ, ਕਹਿੰਦੇ ਉਹਨੇ ਸੇਵਾ ਸ਼ੁਰੂ ਕਰ ਦਿੱਤੀ ਉੱਥੇ, ਕਿਤੇ ਨਹੀਂ ਗਿਆ ਪਿਆਰੇ, ਕਈ ਦਿਨ ਸੇਵਾ ਕਰਦਾ ਰਿਹਾ। ਜਿਹੜੇ ਸੇਵਾਦਾਰ ਕਹਿੰਦੇ ਲੰਗਰ ਵਰਤਾਉਂਦੇ ਨੇ, ਸਤਨਾਮ ਜਪਾਉਂਦੇ ਨੇ, ਉਹਨਾਂ ਦੇ ਕੋਲੇ ਕਹਿੰਦੇ ਕਈ ਦਿਨਾਂ ਦਾ ਰਹਿੰਦਾ ਸੀ, ਇਹਦੇ ਜੱਕ ਜੀ ਖੁੱਲ੍ਹ ਗਈ, ਸੰਗ ਜੀ ਖੁੱਲ੍ਹ ਗਈ। ਸੇਵਾਦਾਰਾਂ ਦੇ ਕੋਲੇ ਜਾ ਕੇ ਕਹਿੰਦਾ, ਦੋ ਬਜ਼ੁਰਗ ਸੀ, ਕਹਿੰਦਾ ਜੀ ਮੈਂ ਤੁਹਾਡੇ ਨਾਲ ਜਿਵੇਂ ਤੁਸੀਂ ਸਤਨਾਮ ਜਪਾਉਂਦੇ ਮੈਂ ਜਪਾ ਲਿਆ ਕਰਾਂ, ਕੋਈ ਹਰਜ ਤਾਂ ਨਹੀਂ ਹੈ, ਮੈਂ ਜਪਾ ਸਕਦਾ ਗਾ। ਉਹ ਕਹਿੰਦਾ ਜਪਾ ਸਕਦਾ, ਤੂੰ ਸਾਡੇ ਕੋਲ ਰਿਹਾ ਕਰ, ਸੇਵਾ ਕਰਿਆ ਕਰ ਤੇ ਨਾਲ ਸਤਨਾਮ ਜਪਾਇਆ ਕਰ। ਹੁਣ ਰੋਜ਼ ਲੰਗਰ ਵੀ ਵਰਤਾਉਂਦਾ ਗਾ ਤੇ ਰੋਜ਼ ਸੇਵਾਦਾਰਾਂ ਦੇ ਕੋਲੇ ਹੁਣ ਆਪ ਕਹਿੰਦੇ ਨਾਮ ਜਪਾਉਂਦਾ ਗਾ ਉੱਚੀ ਉੱਚੀ ਸੰਗਤ ਨੂੰ। ਕੌਣ? ਉਹ ਭਿਖਾਰੀ ਬੱਚਾ। ਵੇਖੋ ਸਤਿਗੁਰੂ ਜੀ ਕਿਵੇਂ ਕਿਰਪਾ ਕਰਦੇ ਨੇ ਪਿਆਰੇ, ਕਿਵੇਂ ਰਹਿਮਤ ਕਰਦੇ ਨੇ। ਹੁਣ ਰੋਜ਼ ਲੰਗਰ ਦੇ ਵਿੱਚ ਕਹਿੰਦੇ ਸੇਵਾ ਕਰਦਾ ਗਾ ਤੇ ਸੇਵਾਦਾਰਾਂ ਦੇ ਕੋਲੇ ਰਹਿੰਦਾ ਗਾ ਤੇ ਨਾਲੇ ਸਤਨਾਮ ਦਾ ਜਾਪ ਕਰਦਾ ਗਾ, ਸੰਗਤ ਨੂੰ ਜਪਾਉਂਦਾ ਗਾ। ਕਹਿੰਦੇ ਕਈ ਦਿਨ ਸੇਵਾਦਾਰਾਂ ਦੇ ਕੋਲੇ ਸੇਵਾ ਕਰਦਾ ਰਿਹਾ। ਕਹਿੰਦੇ ਸੇਵਾਦਾਰਾਂ ਨੇ ਇੱਕ ਦਿਨ ਕਹਿੰਦੇ ਬਜ਼ੁਰਗ ਨੇ ਪੁੱਛਿਆ, ਕਹਿੰਦੇ ਬੇਟਾ ਤੂੰ ਕਿੱਥੋਂ ਆ ਤੇ ਕਿੱਥੋਂ ਆਇਆ, ਕਿੱਥੋਂ ਦਾ ਰਹਿਣ ਵਾਲਾ ਤੂੰ? ਸੇਵਾਦਾਰ ਪੁੱਛਦੇ ਨੇ ਉਹ ਬੱਚੇ ਨੂੰ, ਭਿਖਾਰੀ ਨੂੰ, ਕਹਿੰਦੇ ਬੇਟਾ ਤੂੰ ਕਿੱਥੋਂ ਆਂਗਾ, ਕਿੱਥੋਂ ਦਾ ਰਹਿਣ ਵਾਲਾ ਗਾ, ਤੇਰੇ ਮਾਤਾ ਪਿਤਾ ਕਿੱਥੇ ਨੇ? ਉਸ ਬੱਚੇ ਦੇ ਕਹਿੰਦੇ ਅੱਖਾਂ ਦੇ ਵਿੱਚ ਬੈਰਾਗ ਆ ਗਿਆ। ਕਹਿੰਦੇ ਜੀ ਮੈਂ ਦਿੱਲੀ ਦਾ ਰਹਿਣ ਵਾਲਾ ਗਾ। ਬੱਚਾ ਕਹਿਣ ਲੱਗਿਆ, ਕਹਿੰਦਾ ਦਿੱਲੀ ਅਸੀਂ ਦੋ ਭਰਾ ਸੀ, ਪੁਲ ਥੱਲੇ ਰਹਿੰਦੇ ਸੀ, ਚੌਂਕ ਦੇ ਵਿੱਚ ਆ ਜਾਂਦੇ ਤੇ ਗੱਡੀਆਂ ਤੇ ਕੱਪੜਾ ਮਾਰ ਜਾਂਦੇ, ਕੋਈ 10-5 ਰੁਪਏ ਦੇ ਜਾਂਦਾ ਤੇ ਅਸੀਂ ਗੁਜ਼ਾਰਾ ਕਰ ਲੈਂਦੇ ਸੀ। 10-5 ਰੁਪਏ ਕੋਈ ਦੇ ਜਾਂਦਾ, ਅਸੀਂ ਗੁਜ਼ਾਰਾ ਪੇਟ ਪੂਜਾ ਕਰ ਲੈਂਦੇ, ਬਸ ਰੋਟੀ ਖਾ ਲੈਂਦੇ। ਸਾਡੇ ਨਾ ਮਾਂ ਗੀ, ਨਾ ਪਿਤਾ ਗਾ, ਨਾ ਘਰ ਆਗਾ। ਉੱਥੇ ਚੌਂਕ ਵਿੱਚ ਮੈਂ ਇੱਕ ਸਰਦਾਰ ਦੀ ਗੱਡੀ ਖੜ੍ਹੀ ਤੀ, ਸਰਦਾਰ ਦੀ, ਉਸ ਗੱਡੀ 'ਤੇ ਮੈਂ ਕੱਪੜਾ ਮਾਰਿਆ। ਉਹ ਸਰਦਾਰ ਨੂੰ ਕਿਤੇ ਦਇਆ ਆ ਗਈ ਤੇ ਮੈਨੂੰ ਸਰਦਾਰ ਜੀ ਗੱਡੀ 'ਚ ਬਿਠਾ ਕੇ ਉਹਨੇ ਕੱਪੜੇ ਵੀ ਦਵਾਏ ਤੇ ਮੈਨੂੰ ਰੋਟੀ ਵੀ ਖਵਾਈ ਤੇ ਮੈਨੂੰ ਇਹ ਗੱਲ ਆਖੀ ਵੀ ਤੈਨੂੰ ਵੀ ਇੱਕ ਦਰ 'ਤੇ ਛੱਡ ਕੇ ਆਵਾਂਗਾ ਜਿੱਥੇ ਤੈਨੂੰ ਭੀਖ ਨਹੀਂ ਮੰਗਣੀ ਪੈਣੀ। ਇੱਥੇ ਮੈਨੂੰ ਕਈ ਦਿਨ ਹੋ ਗਏ ਆਏ ਨੂੰ, ਮੈਂ ਰੋਟੀ ਵੀ ਰੱਜ ਕੇ ਖਾਨਾ ਗਾ।
ਤੇ ਮੈਂ ਸੇਵਾ ਵੀ ਕਰਦਾਗਾ। ਕਹਿੰਦੇ ਬਜ਼ੁਰਗਾਂ ਨੂੰ ਦਇਆ ਆ ਗਈ, ਕਹਿੰਦੇ ਸੇਵਾਦਾਰਾਂ ਨੂੰ, ਕਹਿੰਦੇ ਤੂੰ ਐਂ ਕਰ, ਤੇਰੇ ਮਾਂ ਪਿਓ ਹੈ ਨਹੀਂ ਕਿ ਨਾ? ਕਹਿੰਦਾ ਜੀ ਹੈ ਨਹੀਂ। ਕਹਿੰਦੇ ਜਿਹਦਾ ਕੋਈ ਨਹੀਂ ਕਿ ਨਾ ਹੁੰਦਾ, ਜਿਹੜੇ ਅਨਾਥ ਨੇ, ਬੇਸਹਾਰੇ ਨੇ, ਉਹਨਾਂ ਦਾ ਗੁਰੂ ਰਾਮਦਾਸ ਹੁੰਦਾ ਗਾ। ਉਹ ਬਜ਼ੁਰਗ ਕਹਿਣ ਲੱਗੇ, ਪੁੱਤਰਾ ਤੂੰ ਸੇਵਾ ਕਰਿਆ ਕਰ, ਲੰਗਰ ਵੀ ਛਕਿਆ ਕਰ, ਤੂੰ ਹੋਰ ਵੀ ਕੰਮ ਕਰਦਾ ਕੋਈ? ਕਹਿੰਦਾ ਨਹੀਂ ਜੀ, ਹੋਰ ਕੋਈ ਕੰਮ ਨਹੀਂ ਕਰਦਾ। ਕਹਿੰਦੇ ਚੰਗਾ ਵੀ ਤੈਨੂੰ ਕੰਮ ਦਵਾਉਂਦੇ ਆ ਕੋਈ। ਕਹਿੰਦੇ ਸੇਵਾਦਾਰ ਬਜ਼ੁਰਗ ਨੇ ਕਹਿੰਦੇ ਇੱਕ ਬਾਜ਼ਾਰ ਦੇ ਵਿੱਚ ਉਹਦੀ ਚੰਗੀ ਕਿਸੇ ਸਰਦਾਰ ਨਾਲ ਬਣਦੀ ਸੀ। ਕਹਿੰਦੇ ਇੱਕ ਸ਼ੋਅਰੂਮ ਸੀ ਕੱਪੜਿਆਂ ਦਾ, ਉਹਦੇ ਨਾਲ ਗੱਲ ਕੀਤੀ। ਸਾਰੀ ਗੱਲ ਕਰਕੇ ਕਹਿੰਦੇ ਸਰਦਾਰ ਦੇ ਨਾਲ ਵੀ ਐਦਾਂ ਕਰਕੇ ਬੱਚਾ ਹੈਗਾ ਇੱਕ, ਜੇ ਤੁਹਾਡੀ ਦੁਕਾਨ 'ਤੇ ਉਹਨੂੰ ਲਵਾ ਦਈਏ ਕਿ ਨਾ, ਕੋਈ ਚਾਰ ਪੈਸੇ ਦੇ ਦਿਆ ਕਰੋ, ਗਰੀਬ ਬੰਦਾ ਗਾ, ਉਹਦਾ ਟਾਈਮ ਪਾਸ ਹੋ ਜਾਇਆ ਕਰੇਗਾ ਤੇ ਨਾਲੇ ਸੇਵਾ ਕਰ ਲਿਆ ਕਰੇਗਾ ਜਾ ਕੇ ਹਰਿਮੰਦਰ ਸਾਹਿਬ ਦੇ ਵਿੱਚ ਲੰਗਰ ਦੇ ਵਿੱਚ, ਨਾਲੇ ਭੋਜਨ ਛਕ ਲਿਆ ਕਰੇਗਾ ਉੱਥੇ। ਕਹਿੰਦੇ ਸਰਦਾਰ ਦੇ ਨਾਲ ਗੱਲ ਕਰ ਆਏ, ਕਹਿੰਦੇ ਉਹ ਬਜ਼ੁਰਗ ਉਹਨੂੰ ਕੱਪੜਿਆਂ ਵਾਲੇ ਸ਼ੋਅਰੂਮ ਤੇ ਲਵਾਤਾ। ਜਦੋਂ ਕੱਪੜਿਆਂ ਵਾਲੇ ਸ਼ੋਅਰੂਮ ਤੇ ਲਵਾਤਾ, ਕਹਿੰਦੇ ਉਹ ਰੋਜ਼ ਸਵੇਰੇ ਸੇਵਾ ਕਰਕੇ ਲੰਗਰ ਦੇ ਵਿੱਚੋਂ ਕੰਮ ਤੇ ਜਾਂਦਾ ਦੁਕਾਨ ਤੇ, ਸਾਰਾ ਦਿਨ ਦੁਕਾਨ ਤੇ ਕੰਮ ਕਰਦਾ, ਸ਼ਾਮਾਂ ਨੂੰ ਆਉਂਦਾ ਗਾ, ਉੱਥੇ ਹੀ ਆ ਕੇ ਅਸਥਾਨ ਦੇ ਉੱਪਰ ਇਸ਼ਨਾਨ ਕਰਦਾ ਤੇ ਨਮਸਕਾਰ ਕਰਦਾ, ਸੇਵਾ ਕਰਦਾ, ਪ੍ਰਸ਼ਾਦਾ ਛਕਦਾ। ਸਮਾਂ ਲੰਘਦਾ ਗਿਆ, ਮਹੀਨਾ ਲੰਘਿਆ, 2 ਮਹੀਨੇ, ਸਾਲ, 2 ਸਾਲ, 3 ਸਾਲ, 4 ਸਾਲ, 5 ਸਾਲ ਲੰਘ ਗਏ। ਉਹ ਕਹਿੰਦੇ ਭਿਖਾਰੀ ਬੱਚਾ ਕਹਿੰਦੇ ਵੱਡਾ ਹੋਈ ਗਿਆ, ਜਵਾਨੀ ਦੇ ਵਿੱਚ ਪੈਰ ਧਰ ਲਿਆ। ਕਹਿੰਦੇ ਸਰਦਾਰਾਂ ਦੀ ਦੁਕਾਨ ਤੇ ਕਹਿੰਦੇ ਉਹਨੇ ਕਈ ਸਾਲ ਕੰਮ ਕੀਤਾ ਇਮਾਨਦਾਰੀ ਦੇ ਨਾਲ। ਹੁਣ ਜਿਹੜਾ ਬੱਚਾ ਭੀਖ ਮੰਗਦਾ ਫਿਰਦਾ ਸੀ ਪਿਆਰਿਓ, ਗੱਡੀਆਂ ਤੇ ਕੱਪੜੇ ਮਾਰ ਮਾਰ ਕੇ, ਨਾ ਘਰ ਤੀ, ਨਾ ਮਾਂ ਤੀ, ਨਾ ਪਿਤਾ ਸੀ, ਕੋਈ ਨਹੀਂ ਸੀ। ਕੱਪੜਾ ਮਾਰ ਮਾਰ ਕੇ ਪੇਟ ਪੂਜਾ ਕਰਦੇ ਸੀ। ਹੁਣ ਢਿੱਡ ਵੀ ਭਰਦਾ ਗਾ, ਚੰਗੀ ਰੋਟੀ ਮਿਲਦੀ ਹੈ ਲੰਗਰਾਂ ਦੇ ਵਿੱਚ, ਚੰਗਾ ਰਹਿਣ ਨੂੰ ਕਮਰਾ ਮਿਲਦਾ ਉੱਥੇ। ਸਰਦਾਰਾਂ ਦੇ ਦੁਕਾਨ ਤੇ ਇਮਾਨਦਾਰੀ ਦੇ ਨਾਲ ਕੰਮ ਕਰਦਾ ਗਿਆ, ਕਰਦਾ ਗਿਆ, ਕਈ ਸਾਲ ਲੰਘ ਗਏ। ਕਹਿੰਦੇ ਉਹਨਾਂ ਨੂੰ ਵੀ ਇਮਾਨਦਾਰੀ ਇਹਦੇ ਉੱਪਰ ਆਈ ਜਦੋਂ ਵੀ ਚੰਗਾ ਬੰਦਾ, ਚੰਗਾ ਬੱਚਾ ਗਾ, ਚੰਗੀ ਗੱਲ ਵੀ ਮੰਨਦਾ ਗਾ। ਹੁਣ ਉਹਦੇ ਹੱਥ ਦੇ ਵਿੱਚ ਕਹਿੰਦੇ ਲੱਖਾਂ ਰੁਪਈਏ ਫੜਾਉਂਦੇ ਨੇ ਵੀ ਤੂੰ ਉਹਨੂੰ ਦੇ ਕੇ ਆ, ਉਹ ਤੋਂ ਲੈ ਕੇ ਆ। ਹੁਣ ਜਿਹਦੇ ਹੱਥਾਂ ਦੇ ਵਿੱਚ ਕਿਤੇ 10 ਰੁਪਈਏ ਨਹੀਂ ਆਏ ਸੀ ਬੱਚੇ ਦੇ, ਉਸ ਭਿਖਾਰੀ ਦੇ, ਅੱਜ ਲੱਖਾਂ ਰੁਪਈਏ ਉਹਦੇ ਹੱਥਾਂ ਵਿੱਚ ਆਉਂਦੇ ਨੇ ਤੇ ਜਾਂਦੇ ਨੇ। ਚਾਹੇ ਦੀ ਸਰਦਾਰਾਂ ਦੇ ਪੈਸੇ ਨੇ, ਪਰ ਉਹਦੇ ਹੱਥ ਦੇ ਵਿੱਚ ਹੀ ਜਾਂਦੇ ਨੇ, ਉਹਦੇ ਹੱਥ ਦੇ ਵਿੱਚ ਹੀ ਆਉਂਦੇ ਨੇ।
ਸਮਾਂ ਗੁਜ਼ਰਦਾ ਗਿਆ, ਲੰਘਦਾ ਗਿਆ। ਜਦੋਂ ਕਹਿੰਦੇ 15-16 ਸਾਲ ਹੋ ਗਏ ਕਹਿੰਦੇ ਦੁਕਾਨ ਤੇ ਕੰਮ ਕਰਦੇ ਨੂੰ, ਤੇ ਨਾਲ ਗੁਰੂ ਰਾਮਦਾਸ ਦੇ ਘਰ ਵਿੱਚ ਸੇਵਾ ਕਰਦਾ ਲੰਗਰਾਂ ਦੇ ਵਿੱਚ। ਉਹਨੇ ਸੋਚਿਆ ਇੱਕ ਦਿਨ ਮਨ ਦੇ ਨਾਲ, ਮਨਾ ਜ਼ਿੰਦਗੀ ਬਹੁਤ ਪਈ ਹੈ, ਸਮਾਂ ਬਹੁਤ ਪਿਆ, ਜੇ ਮੈਂ ਆਪਣਾ ਕੰਮ ਕਰ ਲਾਂ, ਐ ਸਮਾਂ ਨਹੀਂ ਲੰਘਣਾ, ਆਪਣਾ ਕੋਈ ਬਿਜ਼ਨਸ, ਕੋਈ ਕੰਮ ਤੋਰ ਲਾਂ। ਹੁਣ ਚੰਗੀ ਦਾੜ੍ਹੀ ਨੇ, ਦਾੜ੍ਹੀ ਆ ਗਈ, ਕੇਸ ਆ ਗਏ, ਦਸਤਾਰ ਬੰਨ੍ਹਦਾ ਗਾ। ਕਹਿੰਦੇ ਉਹਨੇ ਕੀ ਕੀਤਾ, ਕਹਿੰਦੇ ਇੱਕ ਦਿਨ ਦਸਤਾਰ ਸਜਾ ਕੇ, ਦਾੜਾ ਪ੍ਰਕਾਸ਼ ਕਰਕੇ, ਇਸ਼ਨਾਨ ਕਰਕੇ, ਲੰਗਰਾਂ 'ਚ ਸੇਵਾ ਕਰਕੇ ਕਹਿੰਦੇ ਦਰਬਾਰ ਸਾਹਿਬ ਨਮਸਕਾਰ ਕਰਨ ਗਿਆ। ਕਹਿੰਦੇ ਉਹਨੇ ਜਾ ਕੇ ਦੋਨੇ ਹੱਥ ਜੋੜ ਕੇ ਇੱਕ ਸਾਈਡ ਤੇ ਖੜ੍ਹ ਕੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੇਰੇ ਤੇ ਤਰਸ ਕਰੋ, ਮੇਰਾ ਕੋਈ ਨਹੀਂ ਹੈ ਦੁਨੀਆ ਵਿੱਚ, ਮੈਨੂੰ ਆਪਣਾ ਬਣਾ ਲਓ, ਮੈਨੂੰ ਕੋਈ ਕੰਮ ਦੇ ਦਿਓ। ਕਹਿੰਦੇ ਭਿੱਜ ਕੇ ਅੰਦਰੋਂ ਦਿਲੋਂ ਉਸ ਨੌਜਵਾਨ ਨੇ, ਉਸ ਬੱਚੇ ਨੇ, ਭਿਖਾਰੀ ਨੇ ਅਰਦਾਸ ਕੀਤੀ। ਕਿਹਦੇ ਚਰਨਾਂ ਵਿੱਚ? ਗੁਰੂ ਰਾਮਦਾਸ ਦੇ ਚਰਨਾਂ ਵਿੱਚ। ਜਦੋਂ ਭਿੱਜ ਕੇ ਅਰਦਾਸ ਕੀਤੀ ਕਿ ਨਾ ਪਿਆਰਿਓ, ਖੁਦਾ ਮਨਜ਼ੂਰ ਕਰਤਾ ਹੈ, ਦੁਆ ਜਬ ਦਿਲ ਸੇ ਹੋਤੀ ਹੈ। ਜਦੋਂ ਅੰਦਰੋਂ ਅਰਦਾਸ ਕੀਤੀ, ਉਹਦੇ ਮਨ ਵਿੱਚ ਉਹਦਾ ਮਨ ਭਰ ਆਇਆ, ਕਹਿੰਦੇ ਅੱਖਾਂ ਭਰ ਆਈਆਂ ਵੀ ਸੱਚੇ ਪਾਤਸ਼ਾਹ ਕਿਰਪਾ ਕਰ ਦਿਓ ਮੇਰੇ ਤੇ, ਮੈਨੂੰ ਕੋਈ ਚੰਗਾ ਕੰਮ ਮਿਲ ਜੇ, ਮੈਂ ਚੰਗਾ ਕੰਮ ਮੈਨੂੰ ਜਿਹਦੇ ਵਿੱਚ ਮੈਨੂੰ ਚਾਰ ਪੈਸੇ ਵੀ ਬਣਨ, ਮੈਂ ਘਰ ਵੀ ਬਣਾ ਲਾਂ। ਸੱਚੇ ਪਾਤਸ਼ਾਹ ਜੀ, ਸਰਦਾਰਾਂ ਦੇ ਸ਼ੋਰੂਮ ਦੇ ਵਿੱਚ ਲੱਗੇ ਨੂੰ ਮੈਨੂੰ ਬੜੇ ਸਾਲ ਹੋ ਗਏ, ਮੇਰਾ ਦਿਲ ਕਰਦਾ, ਮੈਂ ਚਾਹੁੰਦਾ ਗਾ। ਕਹਿੰਦੇ ਹਲੇ ਅਰਦਾਸ ਹੀ ਕਰ ਰਿਹਾ ਸੀ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ, ਇੱਕ ਬਜ਼ੁਰਗ ਆਇਆ। ਬਜ਼ੁਰਗ ਨੇ ਉਹਦੇ ਵੱਲ ਵੇਖਿਆ, ਉਹਦੇ ਮੋਢੇ ਤੇ ਹੱਥ ਰੱਖ ਕੇ ਆਖਿਆ, ਪੁੱਤਰਾ ਕੀ ਗੱਲ, ਰੋ ਕਿਉਂ ਰਿਹਾ, ਕੀ ਗੱਲ ਹੋ ਗਈ? ਕਹਿੰਦਾ ਜੀ ਮੈਂ ਕੋਈ ਕੰਮ ਲੱਭਦਾ ਸੀ। ਸਾਰੀ ਗੱਲ ਦੱਸੀ ਉਹਨੇ ਬਜ਼ੁਰਗ ਨੂੰ। ਉਹ ਕਹਿੰਦਾ, ਪੁੱਤਰਾ ਤੂੰ ਦੁਨੀਆ ਦੇ ਕੰਮ ਛੱਡ ਦੇ, ਆ ਦੁਨੀਆ ਦੇ ਗੀਤ ਗਾਉਣੇ ਛੱਡ ਦੇ, ਤੂੰ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਗੀਤ ਗਾਇਆ ਕਰ, ਮੈਂ ਤੈਨੂੰ ਵਿਦਿਆਲੇ ਵਿੱਚ ਛੱਡ ਕੇ ਆਉਣਾ ਗਾ, ਤੂੰ ਕੀਰਤਨ ਸਿੱਖ। ਦੇਖੋ ਜ਼ਿੰਦਗੀ ਬਦਲਦੀ ਹੈ ਪਿਆਰੇ ਜਦੋਂ ਜਦੋਂ ਗੁਰੂ ਕਿਰਪਾ ਕਰੇ। ਆਪਾਂ ਕਹਿੰਦੇ ਵੀ ਇਹ ਗੱਲ ਹੋ ਨਹੀਂ ਸਕਦੀ, ਕਹਿੰਦੇ ਨਹੀਂ ਹੁੰਦੀ ਆ। ਜ਼ਿੰਦਗੀ ਬਦਲਦਾ ਗੁਰੂ, ਤਕਦੀਰ ਕੌਣ ਬਦਲਦਾ? ਗੁਰੂ ਬਦਲਦਾ। ਵੇਖੋ ਕਿਵੇਂ ਬਦਲਦੀ ਹੈ।
ਕਹਿੰਦਾ, ਪੁੱਤਰਾ ਮੈਂ ਤੈਨੂੰ, ਤੂੰ ਦੁਨੀਆ ਦੇ ਗੀਤ ਗਾਉਣੇ ਛੱਡ ਦੇ, ਤੂੰ ਗੁਰੂ ਰਾਮਦਾਸ ਦੇ ਘਰ ਦੇ ਗੀਤ ਗਾਇਆ ਕਰ, ਤੂੰ ਕੀਰਤਨ ਸਿੱਖ, ਬਾਣੀ ਸਿੱਖ, ਬਾਣੀ ਦੀ ਸੰਥਿਆ ਲੈ, ਤੈਨੂੰ ਸਭ ਕੁਝ ਮਿਲ ਜੇਗਾ। ਆ ਮੈਂ ਤੈਨੂੰ ਵਿਦਿਆਲੇ ਵਿੱਚ ਛੱਡ ਦਾਂਗਾ। ਹੁਣ ਉਹ ਬਜ਼ੁਰਗ ਉਹਦੀ ਵਿਦਿਆਲੇ ਵਿੱਚ ਚੰਗੀ ਸੀ, ਜਾਣਦੇ ਕਰਦੇ ਸੀ। ਕੀ ਹੋਇਆ, ਕਹਿੰਦੇ ਉਹ ਬਜ਼ੁਰਗ ਵਿਦਿਆਲੇ ਵਿੱਚ ਉਹਦੀ ਗੱਲ ਕਰਾਈ। ਉਸ ਭਿਖਾਰੀ ਬੱਚੇ ਨੇ ਕਹਿੰਦੇ ਵਿਦਿਆਲੇ ਵਿੱਚ 4-5 ਸਾਲ ਕਹਿੰਦੇ ਲਾਏ। ਫਿਰ ਉਹਨੇ ਕੀਰਤਨ ਸਿੱਖਿਆ, ਬਾਣੀ ਦੀ ਸੰਥਿਆ ਕੀਤੀ, ਤਬਲਾ ਸਿੱਖਿਆ, ਬਹੁਤ ਇੱਕ ਸਟੈਂਡਰਡ ਦਾ ਰਾਗੀ ਬਣ ਗਿਆ। ਉਹ 'ਤੇ ਗੁਰੂ ਰਾਮਦਾਸ ਦੀ ਇੰਨੀ ਕਿਰਪਾ ਹੋ ਗਈ, ਜਿੱਥੇ ਉਹ 10-10 ਰੁਪਏ ਨੂੰ ਤਰਸਦਾ ਸੀ ਪਿਆਰਿਓ, ਜਿੱਥੇ ਕਿਤੇ ਇੱਕ ਟਾਈਮ ਰੋਟੀ ਨਹੀਂ ਸੀ ਮਿਲਦੀ, ਪੁਲ ਥੱਲੇ ਪੈਂਦਾ ਸੀ ਦੋਨੇ ਭਰਾ, ਤੇ ਅੱਜ ਉਹਦੀ ਗੁਰੂ ਰਾਮਦਾਸ ਨੇ ਬਾਂਹ ਫੜ ਲਈ। ਐਸੀ ਬਾਂਹ ਫੜੀ, ਸਟੈਂਡਰਡ ਦਾ ਰਾਗੀ ਬਣਿਆ। ਉਹਨੂੰ ਮਲੋਟ ਡਿਊਟੀ ਗੁਰਦੁਆਰਾ ਸਾਹਿਬ ਦੇ ਵਿੱਚ ਮਿਲੀ, ਸ਼੍ਰੋਮਣੀ ਕਮੇਟੀ ਦੇ ਵਿੱਚ। ਅੱਜ ਜਿੱਥੇ ਉਹ 10-20 ਰੁਪਇਆਂ ਨੂੰ ਸ਼ੀਸ਼ਿਆਂ ਤੇ ਕੱਪੜਾ ਮਾਰ ਕੇ ਗੱਡੀਆਂ ਦੇ ਮੰਗਦਾ ਸੀ, ਅੱਜ ਉਹਦੇ ਘਰ ਦੇ ਵਿੱਚ ਲੱਖਾਂ ਦੇ ਸਾਧਨ ਖੜ੍ਹੇ ਨੇ। ਉਹਦਾ ਮਹਿਲ ਬਹੁਤ ਵੱਡਾ, ਉਹਦੀ ਕੋਠੀ ਬਹੁਤ ਵੱਡੀ ਆ, ਕਈ ਨੌਕਰ ਵੀ ਉਹਦੇ ਘਰ ਦੇ ਵਿੱਚ ਕੰਮ ਕਰਦੇ ਨੇ। ਕਿਉਂ? ਜਿਹੜੇ ਗੁਰੂ ਰਾਮਦਾਸ ਦੇ ਬਣ ਗਏ ਨਾ, ਉਹ ਜ਼ਿੰਦਗੀ ਬਦਲ ਜਾਂਦਾ, ਕਰਮ ਬਦਲ ਜਾਂਦਾ ਪਿਆਰੇ। ਅੱਜ ਉਸ ਭਿਖਾਰੀ ਤੋਂ ਉਹ ਬੱਚਾ ਅਮੀਰ ਬਣ ਗਿਆ। ਕਿਉਂ? ਉਹਨੇ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਲੰਗਰਾਂ ਵਿੱਚ ਸੇਵਾ ਕੀਤੀ ਪਿਆਰਿਓ। ਕਿੱਥੇ ਪੁਲ ਥੱਲੇ ਰਾਤਾਂ ਕੱਟਦਾ ਸੀ, ਗੱਡੀਆਂ ਤੇ ਕੱਪੜਾ ਮਾਰ ਕੇ 10-10 5-5 ਰੁਪਈਏ ਮੰਗਦਾ ਸੀ। ਅੱਜ ਉਹਦੇ ਘਰ ਦੇ ਵਿੱਚ ਲੱਖਾਂ ਰੁਪਈਆਂ ਦੇ ਸਾਧਨ ਖੜ੍ਹੇ ਨੇ, ਗੱਡੀਆਂ ਖੜ੍ਹੀਆਂ ਨੇ, ਚੰਗੀ ਉਹਦੀ ਕੋਠੀ ਆ, ਚੰਗੀ ਦੁਨੀਆ ਵਿੱਚ, ਸਮਾਜ ਵਿੱਚ ਉਹਦੀ ਚੜ੍ਹਦੀ ਕਲਾ ਗਈ। ਗੁਰੂ ਰਾਮਦਾਸ ਦੇ ਘਰ ਦਾ ਕੀਰਤਨ ਕਰਦਾ ਹੈਗਾ, ਬਾਣੀ ਗਾਉਂਦਾ ਹੈਗਾ ਤੇ ਗੁਰੂ ਬਦਲਦਾ ਗਾ ਪਿਆਰਿਓ। ਜਦੋਂ ਬਦਲਣ ਤੇ ਆ ਜੇ ਕਿ ਨਾ, ਉਹ ਭਿਖਾਰੀਆਂ ਨੂੰ ਵੀ ਰਾਜੇ ਬਣਾ ਦਿੰਦਾ ਗਾ। ਇਹ ਉਹਨੇ ਕਦੇ ਸੋਚਿਆ ਵੀ ਨਹੀਂ ਸੀ ਪਿਆਰੇ ਮਨ ਦੇ ਵਿੱਚ, ਉਹ ਤਾਂ ਹਰ ਵੇਲੇ ਭੀਖ ਹੀ ਮੰਗਦੇ ਰਹਿੰਦੇ ਸੀ।
ਜਦੋਂ ਆਪਣੀ ਆਏ ਤੇ ਆ ਜੇ ਕਿ ਨਾ ਪਰਮਾਤਮਾ। ਭਿਖਾਰੀਆਂ ਤੋਂ ਇੱਕ ਪਲ ਵਿੱਚ, ਛਿਨ ਵਿੱਚ ਉਹ ਰਾਜੇ ਬਣਾ ਸਕਦਾ ਗਾ। ਪਰ ਜਿਨ੍ਹਾਂ ਨੂੰ ਗੁਰੂ ਤੇ ਵਿਸ਼ਵਾਸ ਆ ਪਿਆਰਿਓ, ਜਿਹੜੇ ਗੁਰੂ ਦੇ ਚਰਨਾਂ ਨਾਲ ਜੁੜ ਗਏ, ਸੱਚੇ ਗੁਰੂ ਦੇ ਚਰਨਾਂ ਨਾਲ ਜੁੜ ਗਏ, ਉਹ ਬਦਲਦਾ ਗਾ। ਕਿਤੇ ਆ ਕੇ ਤਾਂ ਵੇਖੋ, ਕਿਤੇ ਬਾਣੀ ਤਾਂ ਪੜ੍ਹੋ। ਅਸੀਂ ਆਉਂਦੇ ਜ਼ਰੂਰ ਹਾਂ, ਪਰ ਸਾਡਾ ਗੁਰੂ ਤੇ ਸਰਧਾ ਹੀ ਨਹੀਂ ਪਿਆਰੇ, ਵਿਸ਼ਵਾਸ ਹੀ ਨਹੀਂ। ਅਸੀਂ ਤਾਂ ਇਹ ਕਹਿਣਾ ਵੀ ਅਰਦਾਸ ਪੂਰੀ ਹੋਵੇਗੀ, ਪਤਾ ਨਹੀਂ ਨਾ ਹੋਵੇਗੀ। ਜੇ ਨਹੀਂ ਕਿਤੇ ਹੋਈ ਕਿ ਨਾ ਕੁਝ ਪਦਾਰਥ ਮਿਲੇ, ਅਸੀਂ ਗੁਰੂ ਦੇ ਚਰਨਾਂ ਵਿੱਚ ਆਉਣੋਂ ਹਟ ਜਾਂਦੇ ਹਾਂ। ਸੋਚਿਆ ਕਰੋ ਪਿਆਰਿਓ, ਸਾਨੂੰ ਇੰਨਾ ਕੁਝ ਦਿੱਤਾ ਕਿ ਨਾ ਪਰਮਾਤਮਾ ਨੇ। ਜਦੋਂ ਉਸ ਬੱਚੇ ਦੇ ਕਿ ਨਾ ਪਹਿਲੀ ਵਾਰੀ ਹੱਥ ਦੇ ਵਿੱਚ ਥਾਲ ਫੜਾਇਆ ਸੀ ਕਿ ਨਾ, ਉਹਨੇ ਇਹੀ ਸੋਚਿਆ ਸੀ, ਮਨਾ ਅੱਜ ਪਹਿਲੀ ਵਾਰੀ ਹੱਥ ਵਿੱਚ ਥਾਲ ਆਇਆ ਗਾ, ਤੇ ਨਹੀਂ ਹੱਥਾਂ 'ਚ ਧਰ ਕੇ ਰੋਟੀ ਖਾ ਲੈਂਦੇ ਸੀ। ਸਾਡੇ ਘਰ ਦੇ ਵਿੱਚ ਇੰਨੇ ਪਕਵਾਨ ਪਏ ਨੇ, ਮਹਿੰਗੇ ਮਹਿੰਗੇ ਸਾਡੇ ਘਰ ਵਿੱਚ ਬਰਤਨ ਪਏ ਨੇ, ਜਿਨ੍ਹਾਂ ਵਿੱਚ ਅਸੀਂ ਰੋਟੀ ਖਾਂਦੇ ਹਾਂ। ਕਦੇ ਰੱਬ ਦਾ ਸ਼ੁਕਰਾਨਾ ਕੀਤਾ? ਕਦੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਘਰ ਆਏ ਹਾਂ ਵੀ ਸੱਚੇ ਪਾਤਸ਼ਾਹ ਮੈਨੂੰ ਬਹੁਤ ਕੁਝ ਦਿੱਤਾ ਗਾ? ਕਦੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ ਵੀ ਸੱਚੇ ਪਾਤਸ਼ਾਹ ਜੀ ਸਭ ਕੁਝ ਤੇਰੀਆਂ ਦਾਤਾਂ ਨੇ, ਇੱਥੇ ਮੇਰਾ ਕੁਝ ਨਹੀਂ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਸੱਚੇ ਪਾਤਸ਼ਾਹ ਜੀ ਸਾਰਾ ਕੁਝ ਤੇਰਾ ਗਾ।